ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਇਹ 7 ਗੱਲਾਂ ਹਮੇਸ਼ਾ ਯਾਦ ਰੱਖੋਗੇ ਤਾਂ ਕਾਮਯਾਬੀ ਤੁਹਾਡੇ ਰਸਤੇ ਨੂੰ ਚੁੰਮੇਗੀ, ਤੁਹਾਡੇ ਕਦਮਾਂ ਨੂੰ ਚੁੰਮੇਗੀ, ਜਿਸ ਦੇ ਨਾਲ ਤੁਸੀਂ ਹਰ ਰਸਤੇ ਤੇ ਸਿਰਫ ਕਾਮਯਾਬੀ ਨੂੰ ਹੀ ਮਿਲੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਮਹਾਤਮਾ ਬੁੱਧ ਤੇ ਭਿਕਸ਼ੂਆਂ ਦਾ ਸੰਘ ਘੁੰਮਦੇ ਘੁੰਮਦੇ ਇੱਕ ਛੋਟੇ ਜਿਹੇ ਕਸਬੇ ਦੇ ਬਾਹਰ ਆ ਕੇ ਰੁਕਿਆ। ਇੱਕ ਜਵਾਨ ਲੜਕਾ ਹੌਲੀ-ਹੌਲੀ ਗੌਤਮ ਬੁੱਧ ਦੇ ਕੋਲ ਆਇਆ ਤੇ ਕਹਿਣ ਲੱਗਾ, ਮਹਾਤਮਾ ਜੀ, ਮੇਰੇ ਕੋਲ ਸਿਰਫ 7 ਦਿਨ ਹਨ। ਮੇਰਾ ਸਾਰਾ ਪਰਿਵਾਰ ਰਿਸ਼ਤੇਦਾਰੀ ਵਿੱਚ ਵਿਆਹ ਲਈ ਦੂਜੇ ਪਿੰਡ ਗਿਆ ਹੋਇਆ ਹੈ। 7 ਦਿਨਾਂ ਵਿੱਚ ਕਿਸੇ ਕਿਸਮ ਦੀ ਕੋਈ ਰੋਕ ਨਹੀਂ, ਕੋਈ ਵੀ ਅੜਿੱਕਾ ਨਹੀਂ ਹੈ, ਕੋਈ ਵੀ ਜ਼ਿੰਮੇਵਾਰੀ ਨਹੀਂ ਹੈ। ਮੈਂ ਇਹਨਾਂ 7 ਦਿਨਾਂ ਵਿੱਚ ਆਪਣੇ ਆਪ ਨੂੰ ਬਦਲਣਾ ਚਾਹੁੰਦਾ ਹਾਂ। ਮੈਂ ਜਾਣਦਾ ਹਾਂ ਕਿ ਜੇ ਮੈਂ ਆਪਣੇ ਆਪ ਨੂੰ ਬਦਲ ਲਿਆ ਤਾਂ ਜ਼ਿੰਦਗੀ ਬਦਲ ਜਾਵੇਗੀ। ਕਿਰਪਾ ਕਰਕੇ ਮੇਰੀ ਮਦਦ ਕਰੋ। ਗੌਤਮ ਬੁੱਧ ਨੇ ਪੁੱਛਿਆ, ਅੱਛਾ, ਤੂੰ ਕੀ ਚਾਹੁੰਦਾ ਹੈ? ਲੜਕੇ ਨੇ ਕਿਹਾ, ਮਹਾਤਮਾ ਜੀ, ਮੈਂ ਮਨ ਤੋਂ ਦੁਖੀ ਨਹੀਂ ਹੋਣਾ ਚਾਹੁੰਦਾ, ਕਦੇ ਵੀ ਫਸਿਆ ਹੋਇਆ ਤੇ ਪਰੇਸ਼ਾਨ ਮਹਿਸੂਸ ਨਹੀਂ ਕਰਨਾ ਚਾਹੁੰਦਾ। ਜ਼ਿੰਦਗੀ ਵਿੱਚ ਸਿਰਫ ਕਾਮਯਾਬ ਹੋਣਾ ਚਾਹੁੰਦਾ ਹਾਂ। ਉਸ ਲੜਕੇ ਦੀ ਗੱਲ ਸੁਣ ਕੇ ਕੁਝ ਲੋਕ ਹੱਸਣ ਲੱਗੇ। ਉਹਨਾਂ ਵਿੱਚੋਂ ਇੱਕ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮਹਾਤਮਾ ਜੀ, ਤੁਸੀਂ ਇਸ ਪਾਗਲ ਲੜਕੇ ਉੱਪਰ ਧਿਆਨ ਨਾ ਦਿਓ। ਇਹ ਤਾਂ ਆਉਣ ਜਾਣ ਵਾਲੇ ਹਰ ਨਵੇਂ ਬੰਦੇ ਨਾਲ ਇਹੋ ਜਿਹੀਆਂ ਉੱਚੀਆਂ ਗੱਲਾਂ ਕਰਦਾ ਹੈ। ਉਸ ਬੰਦੇ ਨੇ ਹੋਰ ਹੌਲੀ ਸੁਰ ਵਿੱਚ ਕਿਹਾ, ਇਸਨੇ ਕਰਨਾ ਕਰਾਉਣਾ ਕੁਝ ਨਹੀਂ, ਇਹ ਸਾਰੇ ਪਿੰਡ ਵਿੱਚ ਆਪਣੀ ਮਕਾਰੀ ਤੇ ਸੁਸਤੀ ਲਈ ਮਸ਼ਹੂਰ ਹੈ। ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਲੜਕਾ ਬੋਲਿਆ, ਹੁਣ ਮੈਂ ਸੱਚੀਓਂ ਬਦਲਣਾ ਚਾਹੁੰਦਾ ਹਾਂ। ਮੈਂ ਆਪਣੇ ਅੰਦਰ ਵਿਸ਼ਵਾਸ ਮਹਿਸੂਸ ਕਰਨਾ ਚਾਹੁੰਦਾ ਹਾਂ, ਨਾਲ ਹੀ ਇਹੋ ਜਿਹੀ ਜ਼ਿੰਦਗੀ ਚਾਹੁੰਦਾ ਹਾਂ ਜਿੱਥੇ ਮੈਨੂੰ ਕਾਮਯਾਬੀ ਦੇ ਨਾਲ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ। ਲੜਕੇ ਦੀਆਂ ਗੱਲਾਂ ਉਹਨਾਂ ਲੋਕਾਂ ਦੇ ਗਲੇ ਤੋਂ ਹੇਠਾਂ ਨਹੀਂ ਉਤਰੀਆਂ। ਉਹਨਾਂ ਨੇ ਆਪਸ ਵਿੱਚ ਕਿਹਾ, ਇਹ 7 ਦਿਨਾਂ ਵਿੱਚ ਸਭ ਕੁਝ ਪਾਉਣਾ ਚਾਹੁੰਦਾ, ਮਨ ਦੀ ਸ਼ਾਂਤੀ ਤੇ ਜ਼ਿੰਦਗੀ ਵਿੱਚ ਕਾਮਯਾਬੀ। ਇਹ ਕਿਹੋ ਜਿਹੀਆਂ ਫਾਲਤੂ ਗੱਲਾਂ ਕਰ ਰਿਹਾ ਹੈ? ਭਲਾ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮਹਾਤਮਾ ਨੇ ਸਾਰਿਆਂ ਦੀ ਗੱਲ ਸੁਣੀ ਤੇ ਉਸ ਭੋਲੇ ਜਿਹੇ ਲੜਕੇ ਦੇ ਮਨ ਦੀ ਸੱਚਾਈ ਨੂੰ ਵੀ ਮਹਿਸੂਸ ਕੀਤਾ। ਫਿਰ ਮਹਾਤਮਾ ਮੁਸਕਰਾਏ ਤੇ ਬੋਲੇ, ਤੇਰੇ ਕੋਲ 7 ਦਿਨ ਹੈਗੇ ਹਨ, ਇੰਨਾ ਹੀ ਕਾਫੀ ਹੈ। ਫਿਰ ਉਹਨਾਂ ਨੇ ਕਿਹਾ, ਤੂੰ ਏਦਾਂ ਕਰ, ਤੂੰ ਮੈਨੂੰ 7 ਖਾਲੀ ਕਾਗਜ਼ ਦੇ, ਫਿਰ ਸ਼ਾਮ ਨੂੰ ਸਾਨੂੰ ਮਿਲ ਲਵੀਂ। ਜਦੋਂ ਸ਼ਾਮ ਨੂੰ ਲੜਕਾ ਆਇਆ ਤਾਂ ਮਹਾਤਮਾ ਕੁਝ ਲਿਖ ਰਹੇ ਸੀ। ਲਿਖ ਕੇ ਮਹਾਤਮਾ ਨੇ ਉਸ ਨੂੰ 7 ਕਾਗਜ਼ ਦਿੱਤੇ ਤੇ ਕਿਹਾ, ਹਰ ਦਿਨ ਇੱਕ ਕਾਗਜ਼ ਨੂੰ ਖੋਲ੍ਹਣਾ ਹੈ, ਹਰ ਕਾਗਜ਼ ਵਿੱਚ ਇੱਕ ਕੰਮ ਲਿਖਿਆ ਹੈ। ਹਰ ਦਿਨ ਤੂੰ ਇਮਾਨਦਾਰੀ ਨਾਲ ਇਹਨਾਂ ਵਿੱਚੋਂ ਇੱਕ ਇੱਕ ਕੰਮ ਕਰਨਾ ਹੈ, ਤੇਰੀ ਜ਼ਿੰਦਗੀ ਲਾਜ਼ਮੀ ਬਦਲ ਜਾਵੇਗੀ।
ਸੋ ਮਹਾਤਮਾ ਨੂੰ ਪ੍ਰਣਾਮ ਕਰਕੇ ਲੜਕਾ ਘਰ ਆ ਗਿਆ। ਲੜਕੇ ਨੇ ਪਹਿਲਾਂ ਕਾਗਜ਼ ਖੋਲ੍ਹਿਆ। ਉਸ ਵਿੱਚ ਲਿਖਿਆ ਸੀ ਕਿ ਜਲਦੀ ਸਵੇਰੇ ਸ਼ਰਾਬ ਘਰ ਜਾਓ, ਉੱਥੇ ਮਾਹੌਲ ਦੇਖੋ ਤੇ ਗਹਿਰਾਈ ਨਾਲ ਸੋਚੋ, ਫਿਰ ਵਾਪਸ ਆ ਕੇ ਪਿੱਛੇ ਲਿਖਿਆ ਕਾਗਜ਼ ਪੜ੍ਹੋ। ਲੜਕੇ ਨੇ ਹੈਰਾਨੀ ਨਾਲ ਸੋਚਿਆ ਕਿ ਮੈਨੂੰ ਮਹਾਤਮਾ ਸਵੇਰੇ ਸਵੇਰੇ ਅਜਿਹੀ ਸਥਾਨ ਤੇ ਕਿਉਂ ਭੇਜ ਰਹੇ ਹਨ। ਖੈਰ, ਜਦੋਂ ਉਹ ਸਵੇਰੇ ਸਵੇਰੇ ਉੱਥੇ ਪਹੁੰਚਿਆ ਤਾਂ ਉਸਨੇ ਹੈਰਾਨੀ ਨਾਲ ਵੇਖਿਆ ਕਿ ਸ਼ਰਾਬ ਘਰ ਦੇ ਬਾਹਰ ਕੁਝ ਲੋਕ ਸੜਕ ਤੇ ਇੱਧਰ ਉੱਧਰ ਪਏ ਹੋਏ ਹਨ। ਇਹਨਾਂ ਦਾ ਰਾਤ ਦਾ ਨਸ਼ਾ ਅਜੇ ਤੱਕ ਨਹੀਂ ਉਤਰਿਆ। ਇੱਕ 30 ਸਾਲ ਦਾ ਆਦਮੀ ਤਾਂ ਨਾਲੀ ਵਿੱਚ ਪਿਆ ਹੋਇਆ ਸੀ। ਉਸ ਦੀ ਮਾਂ ਉਸ ਨੂੰ ਉਠਾ ਰਹੀ ਸੀ ਤੇ ਰੋਂਦੀ ਹੋਈ ਕਹਿ ਰਹੀ ਸੀ, ਬੇਟਾ ਤੂੰ ਮੰਨਦਾ ਤਾਂ ਨਹੀਂ, ਹਰ ਰਾਤ ਇੱਥੇ ਆ ਜਾਂਦਾ ਹੈ। ਹੋਸ਼ ਵਿੱਚ ਆ ਕੇ ਉਸ ਦਾ ਲੜਕਾ ਵੀ ਰੋਣ ਲੱਗਿਆ। ਉਸਨੇ ਕਿਹਾ, ਮੈਂ ਆਪਣੀ ਆਦਤ ਦੇ ਸਾਹਮਣੇ ਬੇਵਸ ਹਾਂ, ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ। ਫਿਰ ਮਾਂ ਪੁੱਤ ਦੋਵੇਂ ਹੀ ਰੋਣ ਲੱਗ ਪਏ। ਇਹ ਸਭ ਵੇਖ ਕੇ ਲੜਕੇ ਨੂੰ ਝਟਕਾ ਲੱਗਿਆ। ਉਸ ਨੂੰ ਅਹਿਸਾਸ ਹੋਇਆ ਕਿ ਅਸਲ ਬੇਬਸੀ ਕੀ ਹੁੰਦੀ ਹੈ। ਘਰ ਆ ਕੇ ਉਸਨੇ ਕਾਗਜ਼ ਖੋਲ੍ਹ ਕੇ ਪੜ੍ਹਿਆ ਤੇ ਪਿੱਛੇ ਲਿਖਿਆ ਸੀ, ਪਹਿਲਾ ਸਬਕ ਨਾ ਬਦਲਣ ਦੀ ਕੀਮਤ ਨੂੰ ਵੇਖੋ, ਫਿਰ ਪੱਕਾ ਇਰਾਦਾ ਕਰੋ। ਅੱਜ ਤੁਸੀਂ ਵੇਖ ਲਿਆ ਨਾ ਕਿ ਜੋ ਬੰਦਾ ਕਦੇ ਵੀ ਮਾੜੀਆਂ ਆਦਤਾਂ ਨੂੰ ਛੱਡਣ ਦਾ ਪੱਕਾ ਇਰਾਦਾ ਨਹੀਂ ਕਰਦਾ, ਉਹ ਹੋਰ ਕਮਜ਼ੋਰ ਹੋ ਜਾਂਦਾ ਹੈ, ਖੁਦ ਦੀਆਂ ਨਜ਼ਰਾਂ ਵਿੱਚ ਗਿਰ ਜਾਂਦਾ ਹੈ। ਫਿਰ ਮਾੜੀਆਂ ਆਦਤਾਂ ਉਸ 'ਤੇ ਹਾਵੀ ਹੋ ਜਾਂਦੀਆਂ ਹਨ। ਇਨਸਾਨ ਦਾ ਖੁਦ ਤੋਂ ਹਾਰ ਜਾਣਾ ਬੇਬਸੀ ਦੀ ਚਰਮ ਸੀਮਾ ਹੋ ਜਾਂਦੀ ਹੈ। ਜਿਵੇਂ ਇਹਨਾਂ ਲੋਕਾਂ ਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ, ਇਸੇ ਤਰ੍ਹਾਂ ਜੇਕਰ ਤੂੰ ਆਪਣੀਆਂ ਛੋਟੀਆਂ-ਛੋਟੀਆਂ ਮਾੜੀਆਂ ਆਦਤਾਂ ਨਹੀਂ ਬਦਲਦਾ, ਆਲਸ ਤੇ ਕਮਜ਼ੋਰੀ ਨਹੀਂ ਛੱਡਦਾ, ਤਾਂ ਇਹਨਾਂ ਆਦਤਾਂ ਨੇ ਤੇਰੇ ਉੱਤੇ ਹਾਵੀ ਹੋ ਜਾਣਾ ਹੈ। ਤੂੰ ਵੀ ਆਪਣੇ ਆਪ ਤੇ ਫਿਰ ਬੋਝ ਬਣ ਜਾਵੇਂਗਾ। ਇਸ ਲਈ ਅੱਜ ਤੂੰ ਆਪਣੇ ਜੀਵਨ ਵਿੱਚ ਦੇਖ ਕਿ ਜੇ ਮੈਂ ਪੁਰਾਣੀਆਂ ਆਦਤਾਂ ਨਹੀਂ ਛੱਡੀਆਂ ਤਾਂ ਅੱਜ ਤੋਂ ਸਾਲ ਤੱਕ ਇਹ ਪੁਰਾਣੀਆਂ ਆਦਤਾਂ ਸਾਰੀਆਂ ਨੂੰ ਛੱਡ ਦੇਵਾਂਗਾ, ਤੇ ਨਹੀਂ ਤਾਂ ਮੇਰਾ ਇਸੇ ਹੀ ਸਾਲ ਫਿਰ ਕਿੰਨਾ ਨੁਕਸਾਨ ਹੋ ਜਾਵੇਗਾ। ਕਿਹੜੇ ਦੁੱਖ, ਕਿਹੜੀਆਂ ਪਰੇਸ਼ਾਨੀਆਂ ਤੋਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਗੁਜ਼ਰਨਾ ਪਵੇਗਾ। ਮੈਂ ਨਹੀਂ ਬਦਲਿਆ ਤਾਂ ਮੇਰਾ ਸਰੀਰ, ਮੇਰਾ ਘਰ ਕਿਹੋ ਜਿਹਾ ਹੋਵੇਗਾ। ਜਦੋਂ ਤੱਕ ਇਹ ਤਸਵੀਰ ਸਪਸ਼ਟ ਨਾ ਹੋ ਜਾਵੇ, ਉਦੋਂ ਤੱਕ ਸੋਚਦੇ ਰਹੋ, ਰੁਕਣਾ ਨਹੀਂ। ਇਹ ਅੱਜ ਦਾ ਜ਼ਰੂਰੀ ਕੰਮ ਹੈ। ਜਿਵੇਂ ਹੀ ਤੇਰੇ ਅੱਗੇ ਆਪਣੀਆਂ ਮਾੜੀਆਂ ਆਦਤਾਂ ਦਾ ਭਵਿੱਖ ਸਾਫ਼ ਹੋ ਜਾਵੇਗਾ, ਉਦੋਂ ਹੀ ਮਾੜੀਆਂ ਆਦਤਾਂ ਨੂੰ ਛੱਡਣ ਦਾ ਪੱਕਾ ਇਰਾਦਾ ਕਰ ਲਵੀਂ। ਉਸ ਨੂੰ ਜਿੱਤਣ ਲਈ ਫਿਰ ਤਿਆਰ ਹੋ ਜਾਵੀਂ, ਨਹੀਂ ਤਾਂ ਕਦੇ ਵੀ ਆਪਣੇ ਆਪ ਨੂੰ ਮਾਣ ਨਹੀਂ ਕਰ ਪਾਓਗੇ। ਜੀਵਨ ਵਿੱਚ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਉਹ ਚਿੱਠੀ ਪੜ੍ਹ ਕੇ ਲੜਕਾ ਕਾਫੀ ਦੇਰ ਤੱਕ ਸੋਚਦਾ ਰਿਹਾ ਕਿ ਕਿਹੜੀਆਂ ਆਦਤਾਂ ਮੈਨੂੰ ਪਰੇਸ਼ਾਨ ਕਰਦੀਆਂ ਹਨ। ਉਹ ਵਾਰ-ਵਾਰ ਵਿਚਲਿਤ ਹੋਇਆ। ਉਸ ਨੂੰ ਮੁਸ਼ਕਿਲ ਭਰਿਆ ਭਵਿੱਖ ਦੇਖਣ ਵਿੱਚ ਬੇਚੈਨੀ ਵੀ ਹੋਈ, ਪਰ ਉਹ ਵੇਖਦਾ ਰਿਹਾ। ਦੇਰ ਸ਼ਾਮ ਨੂੰ ਉਸਨੇ ਪੱਕਾ ਇਰਾਦਾ ਕੀਤਾ ਕਿ ਹੁਣ ਮੈਂ ਕਮਜ਼ੋਰ ਨਹੀਂ ਪਵਾਂਗਾ।
ਅੱਜ ਤੋਂ ਮੇਰੀ ਨਵੀਂ ਜ਼ਿੰਦਗੀ ਦੀ ਯਾਤਰਾ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਕੰਮ ਚੋਰੀ ਤੇ ਆਲਸ ਦੂਰ ਕਰਾਂਗਾ। ਬਿਨਾਂ ਸੋਚੇ ਵੱਡੀਆਂ-ਵੱਡੀਆਂ ਗੱਲਾਂ ਨਹੀਂ ਕਰੂੰਗਾ। ਸੋ ਦੂਜਾ ਦਿਨ ਆਇਆ, ਦੂਜੀ ਚਿੱਠੀ ਤੇ ਲਿਖਿਆ ਸੀ ਕਿ ਸ਼ਮਸ਼ਾਨ ਜਾਓ। ਲੜਕਾ ਪਹਿਲਾਂ ਦੋ ਵਾਰ ਸ਼ਮਸ਼ਾਨ ਆਇਆ ਸੀ, ਪਰ ਅੱਜ ਉਸ ਦਾ ਮਨ ਲੱਗ ਰਿਹਾ ਸੀ। ਮਨ ਵਿੱਚ ਕੱਲ੍ਹ ਦੀਆਂ ਗੱਲਾਂ ਚੱਲ ਰਹੀਆਂ ਸੀ। ਉਹ ਵਾਰ-ਵਾਰ ਬੀਤੇ ਸਮੇਂ ਦੇ ਬਾਰੇ ਸੋਚ ਰਿਹਾ ਸੀ ਕਿ ਮੈਂ ਕਿੰਨਾ ਨਾਸਮਝਾ ਹਾਂ। ਮੈਂ ਇੰਨੇ ਸਾਲ ਐਵੇਂ ਹੀ ਕੱਢ ਦਿੱਤੇ, ਖਰਾਬ ਕਰ ਦਿੱਤੇ। ਮੇਰੇ ਅੰਦਰ ਇੰਨੀਆਂ ਕਮੀਆਂ ਸਨ, ਮੈਂ ਬਹੁਤ ਕੁਝ ਸੁਧਾਰਨਾ ਚਾਹੁੰਦਾ ਹਾਂ। ਉਸ ਸਮੇਂ ਇੱਕ ਬੁੱਢੇ ਬਾਬੇ ਨੇ ਕਿਹਾ ਕਿ ਕੀ ਹੋਇਆ ਹੈ ਜਵਾਨਾ, ਤੂੰ ਇਕੱਲਾ ਬੈਠਾ ਹੈ? ਉਸਨੇ ਇੱਕ ਹਲਕੀ ਜਿਹੀ ਮੁਸਕਰਾਹਟ ਨਾਲ ਪੁੱਛਿਆ, ਆਪਣੀ ਆਖਿਰ ਮੰਜ਼ਿਲ ਦੇਖਣ ਆਇਆ ਹੈ? ਤਾਂ ਉਦੋਂ ਅਚਾਨਕ ਹੀ ਲੜਕੇ ਨੂੰ ਅਹਿਸਾਸ ਹੋਇਆ ਕਿ ਮੈਂ ਆਪਣੀਆਂ ਕਮੀਆਂ, ਗਲਤੀਆਂ ਅਤੇ ਆਪਣੀ ਸਫਲਤਾ ਤੇ ਅਸਫਲਤਾ ਨੂੰ ਇੰਨਾ ਆਪਣੇ ਨਾਲ ਚਿਪਕਾ ਕੇ ਘੁੰਮ ਰਿਹਾ ਸੀ। ਇਹ ਸਦਾ ਲਈ ਨਹੀਂ ਹੈ। ਉਸੇ ਪਲ ਲੜਕੇ ਨੂੰ ਬਹੁਤਾ ਹੀ ਹਲਕਾ ਮਹਿਸੂਸ ਹੋਇਆ ਕਿ ਜਿਵੇਂ ਉਸਦੀ ਸਾਰੀ ਨਿਰਾਸ਼ਾ ਗਾਇਬ ਹੋ ਗਈ ਕਿ ਅਸਲ ਵਿੱਚ ਜ਼ਿੰਦਗੀ ਕੀ ਹੈ, ਸਾਰਿਆਂ ਨੇ ਹੀ ਮਰਨਾ ਹੈ ਤੇ ਮੈਂ ਇਹ ਛੋਟੀ ਜਿਹੀ ਜ਼ਿੰਦਗੀ ਪ੍ਰਤੀ ਕਿੰਨਾ ਪਰੇਸ਼ਾਨ ਹੋਇਆ ਫਿਰਦਾ ਸੀ। ਅਕਸਰ ਤਾਂ ਮੈਂ ਇੱਥੋਂ ਗਾਇਬ ਹੀ ਹੋ ਜਾਣਾ ਹੈ। ਉਸਨੇ ਘਰ ਆ ਕੇ ਚਿੱਠੀ ਪਲਟ ਕੇ ਦੇਖਿਆ, ਉਸਦੇ ਪਿੱਛੇ ਲਿਖਿਆ ਸੀ, ਹੁਣ ਤੂੰ ਅਨੁਭਵ ਕਰ ਲਿਆ ਹੋਵੇਗਾ ਕਿ ਕੋਈ ਵੀ ਕਮੀ, ਕੋਈ ਵੀ ਅਸਫਲਤਾ ਸਾਡੀ ਨਹੀਂ ਹੈ, ਪਰ ਫਿਰ ਵੀ ਇਨਸਾਨ ਆਪਣੀ ਹਾਰ ਤੇ ਕਮੀਆਂ ਦਾ ਮਾਨਸਿਕ ਬੋਝ ਆਪ ਹੀ ਢੋਂਦਾ ਫਿਰਦਾ ਰਹਿੰਦਾ ਹੈ, ਜਿਸ ਕਾਰਨ ਉਹ ਬਿਨਾਂ ਚਾਹੇ ਹੀ ਪਰੇਸ਼ਾਨੀਆਂ ਵਿੱਚ ਘਿਰਿਆ ਰਹਿੰਦਾ ਹੈ। ਇਸ ਲਈ ਤੂੰ ਸਾਰੀਆਂ ਕਮੀਆਂ ਨੂੰ ਹੇਠਾਂ ਰੱਖ ਦੇ, ਅੱਜ ਤੋਂ ਕੋਈ ਵੀ ਕਰਮ ਕਮਜ਼ੋਰ ਨਾ ਕਰ। ਇਹ ਨਾ ਕਹਿ ਕਿ ਮੈਨੂੰ ਆਤਮ ਵਿਸ਼ਵਾਸ ਚਾਹੀਦਾ ਹੈ, ਮੈਂ ਬਹੁਤ ਕਮਜ਼ੋਰ ਹਾਂ, ਬਲਕਿ ਤੂੰ ਹਮੇਸ਼ਾ ਇਹੀ ਕਹਿਣਾ ਹੈ, ਮੈਨੂੰ ਖੁਦ ਤੇ ਵਿਸ਼ਵਾਸ ਹੈ, ਜੋ ਮੈਂ ਸੋਚਦਾ ਹਾਂ ਉਸ ਨੂੰ ਸ਼ੁਰੂ ਕਰਦਾ ਹਾਂ ਤੇ ਚੰਗੀ ਤਰ੍ਹਾਂ ਫਿਰ ਪੂਰਾ ਵੀ ਕਰ ਲੈਂਦਾ ਹਾਂ। ਤੀਜੇ ਦਿਨ ਦੇ ਕਾਗਜ਼ ਵਿੱਚ ਲਿਖਿਆ ਸੀ ਕਿ ਘੋੜਿਆਂ ਦੀ ਦੌੜ ਦੇਖ ਕੇ ਆਓ। ਲੜਕਾ ਤੁਰੰਤ ਉੱਠਿਆ ਤੇ ਨੇੜਲੇ ਸ਼ਹਿਰ ਪਹੁੰਚਿਆ। ਉੱਥੇ ਘੋੜਿਆਂ ਦੀ ਦੌੜ ਹੋ ਰਹੀ ਸੀ। ਪੂਰਾ ਦਿਨ ਦੌੜ ਦੇਖਦੇ ਦੇਖਦੇ ਉਹ ਸੋਚਣ ਲੱਗਾ, ਇੱਥੋਂ ਤਾਂ ਛੋਟੇ-ਛੋਟੇ ਸਬਕ ਸਿੱਖਣ ਵਾਲਿਆਂ ਲਈ ਬਹੁਤ ਸਾਰੀਆਂ ਗੱਲਾਂ ਹਨ, ਪਰ ਉਹ ਖਾਸ ਚੀਜ਼ ਕਿਹੜੀ ਹੈ ਜਿਸ ਲਈ ਮਹਾਤਮਾ ਨੇ ਮੈਨੂੰ ਇੱਥੇ ਭੇਜਿਆ ਹੈ? ਅਚਾਨਕ ਉਸ ਦਾ ਧਿਆਨ ਆਖਰੀ ਰੇਸ ਤੇ ਗਿਆ। ਫਿਰ ਅਚਾਨਕ ਉਸ ਨੂੰ ਸਮਝ ਆਇਆ ਕਿ ਉਹ ਘੋੜਸਵਾਰ ਜਿੱਤਦੇ ਹਨ ਜੋ ਆਪਣੀ ਨਜ਼ਰ ਸਿਰਫ ਜਿੱਤਣ ਵੱਲ ਹੀ ਰੱਖਦੇ ਹਨ, ਕਿਉਂਕਿ ਜੇਕਰ ਘੋੜਸਵਾਰ ਥੋੜ੍ਹਾ ਜਿਹਾ ਵੀ ਮੁੜਦਾ ਹੈ ਤਾਂ ਤੇਜ਼ ਦੌੜ ਦੌੜਦੇ ਹੋਏ ਘੋੜੇ ਦਾ ਸੰਤੁਲਨ ਵਿਗੜ ਜਾਂਦਾ ਹੈ, ਉਸ ਦੀ ਚਾਲ ਹੀ ਬਦਲ ਜਾਂਦੀ ਹੈ। ਤੇ ਇਸ ਲਈ ਲੜਕਾ ਸੰਤੁਸ਼ਟ ਹੋ ਕੇ ਘਰ ਚਲਿਆ ਗਿਆ। ਉਸ ਕਾਗਜ਼ ਦੇ ਪਿੱਛੇ ਲਿਖਿਆ ਸੀ ਕਿ ਜੋ ਚਾਹੀਦਾ ਹੈ ਸਿਰਫ ਉਸ ਨੂੰ ਵੇਖੋ, ਉਹੀ ਬਣ ਕੇ ਜੀਓ। ਅੱਜ ਤੂੰ ਇੱਕ ਡੂੰਘੀ ਗੱਲ ਸਿੱਖੀ ਹੈ। ਜ਼ਿਆਦਾਤਰ ਲੋਕ ਦੁੱਖ ਤੋਂ ਬਚਣ ਲਈ ਕੁਝ ਕਰਨਾ ਚਾਹੁੰਦੇ ਹਨ, ਉਹਨਾਂ ਲਈ ਪਰ ਕੋਈ ਪੱਕਾ ਟੀਚਾ ਨਹੀਂ ਹੁੰਦਾ। ਇਸ ਲਈ ਪੱਕਾ ਟੀਚਾ ਕਰੋਗੇ ਤਾਂ ਹਰ ਕਮਜ਼ੋਰ ਕੜੀ ਨੂੰ ਆਪਣੇ ਅੱਗੇ ਮਜ਼ਬੂਤ ਮਹਿਸੂਸ ਕਰੋਗੇ। ਇਸ ਲਈ ਜਿਵੇਂ ਦੀ ਸਥਿਤੀ ਥੋੜ੍ਹੀ ਵਿਗੜਦੀ ਹੈ ਤਾਂ ਡਰ ਤੇ ਚਿੰਤਾ ਸਾਡਾ ਧਿਆਨ ਭਟਕਾ ਦਿੰਦੀ ਹੈ। ਮਨ ਦਾ ਘੋੜਾ ਵਾਰ-ਵਾਰ ਦਿਸ਼ਾ ਭਟਕਣ ਤੇ ਹੌਲੀ ਹੋ ਜਾਂਦਾ ਹੈ। ਇਸ ਲਈ ਪਹਿਲਾਂ ਹੀ ਆਪਣਾ ਮਨ ਪੂਰਾ ਹੀ ਬਣਾ ਲਓ ਕਿ ਮੈਂ ਕਾਮਯਾਬ ਹੋਣਾ ਚਾਹੁੰਦਾ ਹਾਂ। ਅੱਜ ਤੋਂ ਕਾਮਯਾਬ ਇਨਸਾਨ ਵਾਂਗ ਆਪਣੇ ਸਮੇਂ ਦੀ ਸਹੀ ਵਰਤੋਂ ਕਰੋ। ਫਿਰ ਤੁਹਾਨੂੰ ਕਦੇ ਵੀ ਭਰਮ ਨਹੀਂ ਹੋਵੇਗਾ ਕਿ ਕਾਮਯਾਬੀ ਮੇਰੇ ਤੋਂ ਦੂਰ ਹੈ। ਫਿਰ ਚੌਥੇ ਦਿਨ ਲੜਕੇ ਨੇ ਕਾਗਜ਼ ਖੋਲ੍ਹ ਕੇ ਵੇਖਿਆ, ਜਿਸ ਵਿੱਚ ਲਿਖਿਆ ਸੀ, ਜਦੋਂ ਤੱਕ ਕੁਝ ਸਿੱਖ ਨਾ ਲਵੋ, ਬਾਜ਼ਾਰ ਦੀ ਭੀੜ ਵਾਲੇ ਚੌਰਾਹੇ ਨੂੰ ਕਈ ਵਾਰ ਪਾਰ ਕਰੋ। ਲੜਕਾ ਬਾਜ਼ਾਰ ਆਇਆ ਤੇ ਮੁੱਖ ਚੌਰਾਹੇ ਤੇ ਆ ਕੇ ਖੜ੍ਹਾ ਹੋ ਗਿਆ। ਉਸਨੇ ਵੇਖਿਆ ਕਿ ਭੀੜ ਤਾਂ ਕਾਫੀ ਹੈ, ਹਰ ਕੋਈ ਆਪਣੇ ਕੰਮ ਨਾਲ ਇੱਧਰ-ਉੱਧਰ ਜਾ ਰਿਹਾ ਹੈ। ਰਾਹ ਉੱਤੇ ਭੀੜ ਹੀ ਭੀੜ ਦਿਖ ਰਹੀ ਹੈ। ਕੋਈ ਪੈਦਲ ਚੱਲ ਰਿਹਾ ਹੈ, ਕੋਈ ਸਾਧਨ ਤੇ ਜਾ ਰਿਹਾ ਹੈ, ਕੋਈ ਆਰਾਮ ਨਾਲ ਚੱਲ ਰਿਹਾ ਹੈ, ਕੋਈ ਕਾਹਲੀ ਵਿੱਚ ਭੱਜ ਰਿਹਾ ਹੈ। ਲੜਕੇ ਨੇ ਰਸਤਾ ਪਾਰ ਕੀਤਾ ਤੇ ਦੂਜੇ ਪਾਸੇ ਪਹੁੰਚ ਗਿਆ। ਉਸ ਨੂੰ ਕੁਝ ਖਾਸ ਸਿੱਖਣ ਨੂੰ ਨਹੀਂ ਮਿਲਿਆ। ਫਿਰ ਥੋੜ੍ਹੀ ਹੀ ਦੇਰ ਬਾਅਦ ਉਸਨੇ ਦੁਬਾਰਾ ਰਸਤਾ ਪਾਰ ਕੀਤਾ। ਇਸੇ ਤਰ੍ਹਾਂ 5-6 ਵਾਰ ਰਸਤਾ ਪਾਰ ਕਰਦੇ ਕਰਦੇ ਉਸ ਨੂੰ ਉੱਥੇ ਹੀ ਭੀੜ ਤੋਂ ਸਮੱਸਿਆ ਹੋਣੀ ਬੰਦ ਹੋ ਗਈ। ਉਹ ਸੁਭਾਵਿਕ ਰੂਪ ਵਿੱਚ ਆਪਣੇ ਆਪ ਨੂੰ ਬਚਾਉਂਦੇ ਹੋਏ ਆਸਾਨੀ ਨਾਲ ਰਸਤਾ ਪਾਰ ਕਰਨ ਲੱਗਾ। ਉਸਨੇ ਪਾਇਆ ਕਿ ਹੁਣ ਉਹ ਜ਼ਿਆਦਾ ਚੁਕੰਨਾ ਹੈ, ਉਸ ਦਾ ਡਰ ਖਤਮ ਹੋ ਚੁੱਕਾ ਹੈ। ਘਰ ਆ ਕੇ ਉਸਨੇ ਕਾਗਜ਼ ਦਾ ਦੂਜਾ ਪਾਸਾ ਵੇਖਿਆ ਤੇ ਚੌਥਾ ਪਾਠ ਹੈ ਉਸ ਨੂੰ ਧਿਆਨ ਨਾਲ ਦੇਖਣਾ ਕਿ ਮਨ ਦੀ ਭੀੜ ਨੂੰ ਬਿਨਾਂ ਉਲਝੇ ਪਾਰ ਕਰਨਾ ਸਿੱਖੋ। ਜਦੋਂ ਤੁਸੀਂ ਆਉਂਦੇ ਜਾਂਦੇ ਵਿਚਾਰਾਂ ਨੂੰ ਦੇਖ ਸਕਦੇ ਹੋ, ਉਹਨਾਂ ਨਾਲ ਹੀ ਉਲਝੇ ਰਹਿੰਦੇ ਹੋ ਤੇ ਮਨ ਭਟਕਾ ਲੈਂਦੇ ਹੋ। ਇਸ ਲਈ ਮਾੜੇ ਵਿਚਾਰਾਂ ਤੋਂ ਡਰਨਾ ਛੱਡ ਹੀ ਦਿਓ ਤਾਂ ਤੁਹਾਡੀ ਵਿਚਾਰ ਜਿਹੜੇ ਹਨ ਉਹ ਸਕਾਰਾਤਮਕ ਹੋ ਜਾਣਗੇ। ਮਨ ਤੁਹਾਡੇ ਤੇ ਰਾਜ ਕਰੇਗਾ ਤੇ ਜੋ ਤੁਹਾਡੇ ਕੋਲ ਹੈ ਤੁਸੀਂ ਉਸ ਨੂੰ ਛੱਡ ਕੇ ਬਾਹਰ ਹੀ ਭਟਕਦੇ ਰਹਿ ਜਾਓਗੇ, ਕਦੇ ਵੀ ਮਨ ਦੀ ਸ਼ਾਂਤੀ ਨਹੀਂ ਪਾ ਸਕੋਗੇ। ਸੋ ਪੰਜਵਾਂ ਦਿਨ ਆਇਆ, ਲੜਕੇ ਨੇ ਕਾਗਜ਼ ਖੋਲ੍ਹਿਆ। ਕਾਗਜ਼ ਵਿੱਚ ਲਿਖਿਆ ਸੀ ਕਿ ਇੱਕ ਘੁਮਿਆਰ ਤੋਂ ਸਿੱਖੋ। ਸੋ ਥੋੜ੍ਹੀ ਦੇਰ ਬਾਅਦ ਲੜਕਾ ਇੱਕ ਘੁਮਿਆਰ ਦੇ ਕੋਲ ਪਹੁੰਚਿਆ, ਜੋ ਕਈ ਲੋਕਾਂ ਨੂੰ ਘੜਾ ਬਣਾਉਣਾ ਸਿਖਾ ਰਿਹਾ ਸੀ। ਲੜਕੇ ਨੇ ਵੇਖਿਆ ਕਿ ਸਾਰੇ ਬੜੀ ਮਿਹਨਤ ਨਾਲ ਘੜਾ ਬਣਾਉਂਦੇ ਹਨ, ਪਰ ਫਿਰ ਵੀ ਘੁਮਿਆਰ ਉਹਨਾਂ ਨੂੰ ਘੜੇ ਪਟਵਾਉਂਦਾ ਹੈ, ਉਹਨਾਂ ਨੂੰ ਫਿਰ ਤੋਂ ਦੁਬਾਰਾ ਸ਼ੁਰੂ ਕਰਨ ਲਈ ਕਹਿੰਦਾ ਹੈ। ਜਿੰਨੇ ਵਾਰ ਘੜਾ ਮਿਟਦਾ ਹੈ, ਓਨੀ ਹੀ ਵਾਰ ਘੁਮਿਆਰ ਪੂਰੇ ਉਤਸ਼ਾਹ ਨਾਲ ਦੁਬਾਰਾ ਘੜਾ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਬਹੁਤ ਦੇਰ ਦੇਖਣ ਤੋਂ ਬਾਅਦ ਉਸਨੇ ਘੁਮਿਆਰ ਤੋਂ ਪੁੱਛਿਆ, ਤੁਹਾਡਾ ਘੜਾ ਵਾਰ-ਵਾਰ ਟੁੱਟ ਰਿਹਾ ਹੈ, ਤੁਹਾਨੂੰ ਖਿਝ ਨਹੀਂ ਆਉਂਦੀ? ਘੁਮਿਆਰ ਬੋਲਿਆ, ਮਿੱਟੀ ਦੇ ਬਰਤਨ ਬਣਾਉਣਾ ਮੇਰਾ ਟੀਚਾ ਨਹੀਂ ਹੈ। ਮੈਂ ਕਲਾ ਨਿਖਾਰਨ ਲਈ, ਬਿਹਤਰ ਹੋਣ ਲਈ ਕੰਮ ਕਰਦਾ ਹਾਂ। ਮਿੱਟੀ ਦੇ ਬਰਤਨ ਤਾਂ ਮਿੱਟੀ ਦੇ ਮੂਲ ਹੀ ਨੇ, ਅਸਲ ਮਾਇਨੇ ਤਾਂ ਕਲਾ ਹੈ। ਇਸ ਲਈ ਇੰਨੇ ਸਾਰੇ ਲੋਕ ਮੇਰੇ ਤੋਂ ਸਿੱਖਣ ਆਉਂਦੇ ਹਨ। ਲੜਕੇ ਨੂੰ ਹੈਰਾਨੀ ਹੋਈ ਕਿ ਇੱਕ ਸਧਾਰਨ ਘੁਮਿਆਰ ਦੀ ਇੰਨੀ ਡੂੰਘੀ ਸੋਚ ਹੋ ਸਕਦੀ ਹੈ।
ਉਸਨੇ ਘਰ ਆ ਕੇ ਕਾਗਜ਼ ਦੇ ਪਿੱਛੇ ਪੜ੍ਹਿਆ। ਉਸ ਵਿੱਚ ਲਿਖਿਆ ਸੀ, ਪੰਜਵਾਂ ਪਾਠ ਹੈ ਕਿ ਜੋ ਵੀ ਕਲਾ ਤੁਹਾਡੇ ਵਿੱਚ ਹੈ ਉਸ ਵਿੱਚ ਹੀ ਨਿਪੁੰਨ ਹੋ ਜਾਓ, ਉਸ ਵਿੱਚ ਹੀ ਤੁਹਾਨੂੰ ਆਪਣੀ ਕਾਮਯਾਬੀ ਨਜ਼ਰ ਆਵੇਗੀ। ਜੇਕਰ ਤੁਸੀਂ ਆਪਣਾ ਕੰਮ ਬਿਹਤਰ ਕਰਨਾ ਚਾਹੁੰਦੇ ਹੋ, ਕਲਾਕਾਰ ਬਣ ਜਾਓ, ਭਾਵ ਕਿ ਆਪਣੀ ਜਿਹੜੀ ਵੀ ਤੁਹਾਡੇ 'ਚ ਕਲਾ ਹੈ ਉਸ ਵਿੱਚ ਤੁਸੀਂ ਪੂਰੇ ਹੀ ਨਿਪੁੰਨ ਹੋ ਜਾਓ। ਤੇ ਲੜਕਾ ਅਗਲੇ ਜਦੋਂ ਛੇਵੇਂ ਦਿਨ ਕਾਗਜ਼ ਵਿੱਚ ਲਿਖਿਆ ਪੜ੍ਹਿਆ ਕਿ ਬਾਂਸ ਦੇ ਖੇਤ ਵਿੱਚ ਜਾਓ, ਤਾਂ ਲੜਕਾ ਖੇਤ ਵਿੱਚ ਪਹੁੰਚਿਆ। ਕਈ ਸਾਰੇ ਬਾਂਸ ਦੇ ਦਰਖਤ ਦੇ ਝੁੰਡ ਲੱਗੇ ਹੋਏ ਸੀ। ਬਹੁਤ ਦੇਰ ਤੱਕ ਉਹ ਸੋਚਦਾ ਰਿਹਾ ਕਿ ਮੈਂ ਇੱਥੋਂ ਕੀ ਸਿੱਖਣ ਵਾਲਾ। ਤਦ ਉਸਦੀ ਨਜ਼ਰ ਇੱਕ ਝੁਕੇ ਹੋਏ ਬਾਂਸ ਤੇ ਪਈ। ਉਸਨੇ ਉੱਥੇ ਕਿਸਾਨ ਤੋਂ ਪੁੱਛਿਆ ਕਿ ਇਹ ਖਰਾਬ ਹੋ ਗਿਆ ਹੈ? ਕਿਸਾਨ ਨੇ ਕਿਹਾ, ਬਿਲਕੁਲ ਨਹੀਂ, ਜਿਹੜਾ ਬਾਂਸ ਜਿੰਨਾ ਮਜ਼ਬੂਤ ਤੇ ਲੰਮਾ ਹੁੰਦਾ ਹੈ ਓਨਾ ਹੀ ਵੱਧ ਝੁਕਦਾ ਹੈ। ਬਾਂਸ ਬਹੁਤ ਲਚਕਦਾਰ ਹੁੰਦਾ ਹੈ, ਇਸ ਲਈ ਜਦੋਂ ਤੂਫਾਨ ਆਉਂਦਾ ਹੈ ਤਾਂ ਬਾਂਸ ਦੇ ਦਰਖਤ ਨੂੰ ਕੋਈ ਤਕਲੀਫ ਨਹੀਂ ਹੁੰਦੀ। ਲੜਕਾ ਬਹੁਤ ਖੁਸ਼ ਹੋਇਆ। ਘਰ ਆ ਕੇ ਛੇਵਾਂ ਪੱਤਰ ਪੜ੍ਹਨ ਲੱਗਾ। ਉਸ ਵਿੱਚ ਲਿਖਿਆ ਸੀ ਕਿ ਸਵੀਕਾਰ ਕਰਨ ਦੇ ਨਾਲ ਦੁੱਖ ਮਨ ਦੀ ਸੁੰਦਰਤਾ ਵਿੱਚ ਸੰਘਰਸ਼ ਬਣ ਜਾਂਦੇ ਹਨ। ਦੁੱਖ ਤੋਂ ਦੂਰ ਨਹੀਂ ਭੱਜਣਾ ਚਾਹੀਦਾ। ਜੀਵਨ ਵਿੱਚ ਜੇਕਰ ਅਚਾਨਕ ਦੁੱਖ ਆ ਜਾਵੇ ਤਾਂ ਉਸ ਨੂੰ ਪਰਮਾਤਮਾ ਦੀ ਦੇਣ ਸਮਝਣਾ ਚਾਹੀਦਾ ਹੈ, ਨਾ ਕਿ ਦੁਖੀ ਹੋਣਾ ਚਾਹੀਦਾ ਹੈ। ਉਸ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਧਿਆਨ ਦੇ ਕੇ ਖੁਦ ਦੁੱਖ ਦਾ ਕਾਰਨ ਨਹੀਂ ਬਣਨਾ ਚਾਹੀਦਾ। ਇਸ ਪਲ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਮਨ ਦੀ ਸ਼ਾਂਤੀ ਕਾਇਮ ਰਹਿੰਦੀ ਹੈ। ਸੋ ਆਖਰੀ ਦਿਨ ਲੜਕੇ ਨੇ ਸੱਤਵਾਂ ਕਾਗਜ਼ ਖੋਲ੍ਹਿਆ। ਉਸ ਵਿੱਚ ਲਿਖਿਆ ਸੀ ਕਿ ਅੱਜ ਤੁਸੀਂ ਕਿਤੇ ਨਹੀਂ ਜਾਣਾ, ਪਰ ਇਹ ਸਮਝਣਾ ਹੈ ਕਿ ਕਾਮਯਾਬੀ ਪਾਈ ਨਹੀਂ ਜਾਂਦੀ, ਮਨ ਦੀ ਸ਼ਾਂਤੀ ਪਾਈ ਨਹੀਂ ਜਾਂਦੀ, ਬਲਕਿ ਹਰ ਦਿਨ ਅਭਿਆਸ ਕੀਤਾ ਜਾਂਦਾ ਹੈ। ਉਦੋਂ ਤੱਕ ਇਹ ਅਭਿਆਸ ਸੁਭਾਵਿਕ ਨਹੀਂ ਹੁੰਦਾ। ਪਿਛਲੇ 7 ਦਿਨਾਂ ਵਿੱਚ ਤੁਹਾਨੂੰ 7 ਪਾਠ ਮਿਲੇ ਜੋ ਹਾਲੇ ਤੁਹਾਡੇ ਮਨ ਦੇ ਲਈ ਬਾਹਰੀ ਸਿਧਾਂਤ ਹਨ। ਆਪਣਾ ਬਣਾਉਣ ਲਈ ਯਾਨੀ ਮਨ ਵਿੱਚ ਉਤਾਰਨ ਲਈ ਲਗਾਤਾਰ ਹੀ ਤੁਹਾਨੂੰ ਇਸ ਪ੍ਰਤੀ ਅਭਿਆਸ ਕਰਨਾ ਪਵੇਗਾ। ਮਨ ਦੀ ਸ਼ਾਂਤੀ ਨੂੰ ਪ੍ਰਾਪਤ ਕਰਨਾ ਮੁਸ਼ਕਿਲ ਨਹੀਂ ਹੈ, ਪਰ ਤੁਹਾਡੇ ਲਈ ਕੁਝ ਔਖਾ ਵੀ ਨਹੀਂ ਹੈ। ਲੜਕੇ ਨੂੰ ਮਹਾਤਮਾ ਦੀਆਂ ਸਾਰੀਆਂ ਗੱਲਾਂ ਸਮਝ ਆ ਗਈਆਂ। ਉਸਨੇ ਪਹਿਲੇ ਦਿਨ ਦੇ ਵਾਅਦੇ ਨੂੰ ਯਾਦ ਕੀਤਾ ਤੇ ਕੰਮ ਤੇ ਲੱਗ ਗਿਆ। ਸੋ ਸਾਧ ਸੰਗਤ ਜੀ, ਸੌਖੇ ਸ਼ਬਦਾਂ ਵਿੱਚ ਸਮਝੀਏ ਕਿ ਸਭ ਤੋਂ ਪਹਿਲਾਂ ਪੱਕਾ ਇਰਾਦਾ ਕਰ ਲਓ। ਮਾੜੀਆਂ ਆਦਤਾਂ ਦੇ ਸਾਹਮਣੇ ਕਦੇ ਵੀ ਢਿੱਲੇ ਨਹੀਂ ਪੈਣਾ। ਮਾੜੀਆਂ ਆਦਤਾਂ ਦਾ ਜੀਵਨ ਤੇ ਅਸਰ ਨਹੀਂ ਪੈਣ ਦੇਣਾ। ਇਹਨਾਂ ਨੂੰ ਦੂਰ ਕਰਨ ਦਾ ਪੱਕਾ ਇਰਾਦਾ ਮਨ ਵਿੱਚ ਬਿਠਾ ਲੈਣਾ ਹੈ, ਕਿਉਂਕਿ ਇਨਸਾਨ ਦਾ ਖੁਦ ਤੋਂ ਹਾਰ ਜਾਣਾ ਹੀ ਬੇਵਸੀ ਹੁੰਦੀ ਹੈ। ਦੂਜਾ ਹੈ ਜੀ ਕਿ ਕਮੀਆਂ ਤੇ ਅਸਫਲਤਾਵਾਂ ਦਾ ਭਾਰ ਹੇਠਾਂ ਹੀ ਰੱਖੋ, ਉਸ ਨੂੰ ਸਿਰ ਤੇ ਨਾ ਸਵਾਰ ਹੋਣ ਦਿਓ। ਆਪਣੇ ਆਪ ਵਿੱਚ ਆਤਮ ਵਿਸ਼ਵਾਸ ਰੱਖੋ ਕਿ ਮੈਂ ਕਮਜ਼ੋਰ ਨਹੀਂ ਹਾਂ। ਹਰ ਇੱਕ ਡਰ ਨੂੰ ਆਪਣੇ ਅੰਦਰ ਖਤਮ ਕਰ ਦਿਓ, ਮਨ ਦੀ ਸ਼ਾਂਤੀ ਮਿਲ ਜਾਂਦੀ ਹੈ। ਨਿਪੁੰਨ ਆਪਣੀ ਹੀ ਕਲਾ ਵਿੱਚ ਜੇਕਰ ਤੁਸੀਂ ਹੋ ਜਾਂਦੇ ਹੋ ਤਾਂ ਤੁਹਾਨੂੰ ਉਸ ਵਿੱਚ ਜਲਦੀ ਸਫਲਤਾ ਮਿਲ ਜਾਵੇਗੀ।
ਸੋ ਸਾਧ ਸੰਗਤ ਜੀ, ਮਹਾਤਮਾ ਦੀਆਂ ਇਹਨਾਂ 7 ਗੱਲਾਂ ਤੋਂ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਕੁਝ ਵੀ ਔਖਾ ਨਹੀਂ ਹੈ, ਕੁਝ ਵੀ ਨਾਮੁਮਕਿਨ ਨਹੀਂ ਹੈ, ਮੁਮਕਿਨ ਹੋ ਸਕਦਾ ਹੈ। ਬਸ ਸਾਨੂੰ ਆਪਣਾ ਆਲਸ ਤੇ ਦਲਿੱਦਰ ਤੇ ਹਉਮੈ ਹੰਕਾਰ ਨੂੰ ਛੱਡਣਾ ਹੋਵੇਗਾ। ਤੇ ਜੇਕਰ ਅਸੀਂ ਆਤਮ ਵਿਸ਼ਵਾਸ ਆਪਣੇ ਅੰਦਰ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਆਪਣਾ ਸਭ ਕੁਝ ਮੰਨ ਲਈਏ, ਜਿਸ ਦੇ ਨਾਲ ਸਾਨੂੰ ਪਰਮਾਤਮਾ ਜੀ ਹੀ ਸ਼ਕਤੀ ਤੇ ਬੁੱਧੀ ਬਖਸ਼ ਦੇਣਗੇ, ਜਿਸ ਦੇ ਨਾਲ ਸਾਡਾ ਆਤਮ ਵਿਸ਼ਵਾਸ ਵੱਧ ਜਾਵੇਗਾ ਤੇ ਅਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।